Surinder Kaur, ਜਿਨ੍ਹਾਂ ਨੂੰ ਅਸੀਂ ਪੰਜਾਬ ਦੀ ਕੋਇਲ ਵੀ ਕਹਿੰਦੇ ਹਾਂ, ਉਸਨਾਂ ਦੇ ਬਾਰੇ ਅਸੀਂ ਅੱਜ ਜਾਣਾਂਗੇ। ਸਾਡੀ ਇੱਕ ਪੁਸਤਕ ਹੈ BA semester 2 ਦੇ ਵਿੱਚ ਪੰਜਾਬ ਦੇ ਮਹਾਨ ਕਲਾਕਾਰ, ਉਸ ਨੂੰ ਆਧਾਰ ਬਣਾ ਕੇ ਇਹ ਗੱਲ ਮੈਂ ਕਰਨ ਜਾ ਰਹੀ ਹਾਂ। ਤੇ ਉਂਝ ਵੀ Surinder Kaur ਬਾਰੇ ਜਾਣਨਾ ਸਾਰੇ ਪੰਜਾਬੀਆਂ ਲਈ ਓਨਾ ਹੀ ਜ਼ਰੂਰੀ ਹੈ ਜਿੰਨਾ ਲੋਕ ਗੀਤਾਂ ਬਾਰੇ ਜਾਣਨਾ, ਕਿਉਂਕਿ Surinder Kaur ਦੇ ਗਾਏ ਹੋਏ ਲੋਕ ਗੀਤ ਸਾਡੇ ਅੱਜ ਵੀ ਚੇਤਿਆਂ 'ਚ ਵਸੇ ਹੋਏ ਨੇ। Surinder Kaur, ਜਿਨ੍ਹਾਂ ਦਾ ਜੀਵਨ ਪੂਰਾ ਸੰਗੀਤ ਨੂੰ ਸਮਰਪਿਤ ਸੀ, ਉਹਨਾਂ ਦਾ ਜਨਮ 25 ਨਵੰਬਰ 1929 ਨੂੰ ਹੋਇਆ ਸੀ ਤੇ ਉਹ ਮੌਤ ਉਹਨਾਂ ਦੀ 15 ਜੂਨ 2006 ਦੇ ਵਿੱਚ ਹੋਈ। ਤੇ ਉਹਨਾਂ ਨੇ ਪੂਰੀ ਉਮਰ ਪੰਜਾਬੀ ਗਾਇਕੀ ਦੇ ਨਾਲ ਆਪਣਾ ਰਿਸ਼ਤਾ ਨਿਭਾਇਆ ਤੇ ਪਲੇਬੈਕ ਗਾਇਕੀ ਦੇ ਵਿੱਚ ਵੀ ਉਹਨਾਂ ਦਾ ਬਹੁਤ ਗੂੜ੍ਹਾ ਯੋਗਦਾਨ ਸੀ। ਉਹਨਾਂ ਦੇ ਪਰਿਵਾਰ ਬਾਰੇ, ਸਾਰੇ ਬਾਰੇ ਜਾਂ ਉਹਨਾਂ ਦੇ ਸ਼ੌਕ ਬਾਰੇ ਅਸੀਂ ਜਾਣਾਂਗੇ। ਤੇ ਮੈਂ ਦੱਸਣਾ ਚਾਹਾਂਗੀ ਕਿ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਉਹ Surinder Kaur ਜੀ ਦੇ ਵੱਖ-ਵੱਖ ਜੀਵਨ ਪੜਾਵਾਂ ਦੇ ਨਾਲ ਜੁੜੀਆਂ ਨੇ। Surinder Kaur ਜੀ ਨੂੰ ਬਹੁਤ ਸਾਰੇ ਪੁਰਸਕਾਰ ਵੀ ਮਿਲੇ ਸੀ। ਉਹਨਾਂ ਨੂੰ ਸੰਗੀਤ ਨਾਟਕ ਅਕੈਡਮੀ ਪੁਰਸਕਾਰ 1984 ਚ ਮਿਲਿਆ ਤੇ ਸੰਗੀਤ ਨਾਟਕ ਅਕੈਡਮੀ, ਭਾਰਤ ਦੀ ਸੰਗੀਤ, ਡਾਂਸ ਅਤੇ ਥੀਏਟਰ ਦੀ ਰਾਸ਼ਟਰੀ ਅਕੈਡਮੀ ਹੈ, ਇਹਨਾਂ ਵੱਲੋਂ ਉਹਨਾਂ ਨੂੰ ਅਵਾਰਡ ਮਿਲਿਆ। ਉਹਨਾਂ ਨੂੰ ਆਰਟ ਵਿੱਚ ਯੋਗਦਾਨ ਪਾਉਣ ਲਈ ਮਿਲੇਨੀਅਮ ਪੰਜਾਬੀ ਸਿੰਗਰ ਅਵਾਰਡ ਤੇ 2006 ਦੇ ਵਿੱਚ ਪਦਮ ਸ਼੍ਰੀ। ਤੁਸੀਂ ਦੇਖ ਰਹੇ ਹੋ ਫੋਟੋ ਇੱਕ ਅਬੁਲ ਕਲਾਮ, ਜਿਹੜੇ ਸਾਡੇ ਕੇ ਸਾਬਕਾ ਸਾਡੇ ਰਾਸ਼ਟਰਪਤੀ ਜੀ ਸਨ, ਉਹਨਾਂ ਦੇ ਹੱਥੋਂ Surinder Kaur ਜੀ ਸਨਮਾਨ ਹਾਸਲ ਕਰ ਰਹੇ ਨੇ। ਤਾਂ ਉਹਨਾਂ ਨੂੰ 2006 ਦੇ ਵਿੱਚ ਪਦਮ ਸ਼੍ਰੀ ਅਵਾਰਡ ਮਿਲਿਆ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਸਾਲ 2002 ਦੇ ਵਿੱਚ ਉਹਨਾਂ ਨੂੰ ਡਾਕਟਰੇਟ ਦੀ ਆਨਰ ਜਿਹੜੀ ਡਿਗਰੀ ਹੈ ਉਹ ਦਿੱਤੀ। ਤੇ ਜ਼ਿੰਦਗੀ ਦੇ ਬਹੁਤ ਸਾਰੇ ਤੁਸੀਂ ਰੰਗ ਦੇਖ ਰਹੇ ਉਹਨਾਂ ਦੇ ਆ। ਬਚਪਨ ਦੀਆਂ ਦੋ ਤਿੰਨ ਤਸਵੀਰਾਂ ਮੈਨੂੰ ਮਿਲੀਆਂ। ਇੱਕ ਪ੍ਰਕਾਸ਼ ਕੌਰ ਜੀ ਦੇ ਨਾਲ ਉਹਨਾਂ ਦੀ ਤਸਵੀਰ ਹੈ, ਜਿਹੜੀ ਉਹਨਾਂ ਦੀ ਭੈਣ ਸੀ, ਉਹਨਾਂ ਦੇ ਨਾਲ ਰਲ ਕੇ ਉਹ ਗਾਉਂਦੇ ਸੀ। ਤੇ ਖੂਬਸੂਰਤ ਚਿਹਰੇ ਵਾਲੀ ਤੇ ਖੂਬਸੂਰਤ ਸੀਰਤ ਸੁਭਾਅ ਵਜੋਂ Surinder Kaur ਪੰਜਾਬੀਆਂ ਦਾ ਮਾਣ ਰਹੀ ਹੈ। ਤੇ ਜਿੱਥੇ ਵਿਦਿਆਰਥੀਆਂ ਨੇ ਇਹਨਾਂ ਦਾ 20 ਅੰਕਾਂ ਦੇ ਅਨੁਸਾਰ ਪੇਪਰ ਦੇ ਵਿੱਚ ਪ੍ਰਸ਼ਨ ਕਰਨਾ ਹੈ ਕਿ Surinder Kaur ਬਾਰੇ ਜਾਣਕਾਰੀ ਦਿਓ ਤੇ ਉਹਨਾਂ ਦੇ ਸੁਭਾਅ ਬਾਰੇ ਜਾਣਕਾਰੀ ਦਿਓ, ਉੱਥੇ ਨਾਲ ਹੀ ਵਿਦਿਆਰਥੀਆਂ ਨੂੰ ਉਹਨਾਂ ਬਾਰੇ ਦੱਸ ਦੇਵਾਂ ਕਿ 2006 ਦੇ ਵਿੱਚ ਇੱਕ ਲੰਮੀ ਬਿਮਾਰੀ ਕਾਰਨ ਉਹਨਾਂ ਦਾ ਦੇਹਾਂਤ ਹੋਇਆ ਸੀ ਤੇ ਉਹਨਾਂ ਦੀ 77 ਸਾਲ ਦੀ ਉਮਰ ਦੇ ਵਿੱਚ ਨਿਊ ਜਰਸੀ ਦੇ ਇੱਕ ਹਸਪਤਾਲ 'ਚ ਉਹਨਾਂ ਦੀ ਮੌਤ ਹੋਈ। ਉਸ ਵੇਲੇ ਤਿੰਨੇ ਧੀਆਂ ਉਹਨਾਂ ਦੀਆਂ, ਡੋਲੀ ਗਲੇਰੀਆ ਵੱਡੀ ਧੀ ਤੇ ਨੰਦਨੀ ਸਿੰਘ ਤੇ ਪ੍ਰਮੋਦਨੀ ਜੱਗੀ, ਦੋਵੇਂ ਨਿਊ ਜਰਸੀ 'ਚ ਉਹਨਾਂ ਦੇ ਕੋਲ ਸਨ। ਤੇ ਉਹਨਾਂ ਦੀ ਮੌਤ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ ਉਹਨਾਂ ਨੂੰ ਪੰਜਾਬ ਦੀ ਕੋਇਲ ਜਾਂ ਪੰਜਾਬ ਦੀ ਨਾਈਟਿੰਗੇਲ ਕਿਹਾ ਅਤੇ ਪੰਜਾਬੀ ਲੋਕ ਸੰਗੀਤ ਅਤੇ ਪ੍ਰਸਿੱਧ ਸੰਗੀਤ ਦੀ ਇੱਕ ਮਹਾਨ ਕਥਾ ਦੇ ਤੌਰ ਤੇ ਉਹਨਾਂ ਨੂੰ ਦੱਸਿਆ ਕਿ ਉਹਨਾਂ ਨੇ ਲੀਜੈਂਡ ਆਫ ਪੰਜਾਬ ਕਹਿ ਸਕਦੇ ਹਾਂ ਜਾਂ ਉਹਨਾਂ ਨਾਈਟਿੰਗਲ ਆਫ ਪੰਜਾਬ ਕਹਿ ਕੇ ਸੰਬੋਧਨ ਕੀਤਾ। ਤੇ ਇਸ ਤਰੀਕੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਮੈਨੂੰ ਉਮੀਦ ਹੈ ਕਿ ਉਹਨਾਂ ਦੀ ਅਮਰ ਆਵਾਜ਼ ਦੂਜੇ ਕਲਾਕਾਰਾਂ ਨੂੰ ਵੀ ਰਸਤਾ ਦਿਖਾਏਗੀ, ਦਿਸ਼ਾ ਦਿਖਾਏਗੀ। ਇਹ ਸਨ ਕੁਝ ਸੰਖੇਪ ਜਾਣਕਾਰੀ ਜਿਹੜੀ ਉਹਨਾਂ ਦੇ ਨਾਲ ਜੁੜੀ ਹੈ, Surinder Kaur ਜੀ ਦੇ ਨਾਲ। ਹੁਣ ਅਸੀਂ ਤੁਹਾਡੇ ਸਿਲੇਬਸ ਦੇ ਅਨੁਸਾਰ ਗੱਲਬਾਤ ਕਰਾਂਗੇ ਕਿ Surinder Kaur ਜੀ ਦਾ ਜਿਹੜਾ ਚੈਪਟਰ ਉਹਨਾਂ ਬਾਰੇ ਬਲਵੰਤ ਗਾਰਗੀ ਨੇ ਲਿਖਿਆ ਹੈ, ਤੁਹਾਡੇ ਪਾਠਕ੍ਰਮ 'ਚ ਸ਼ਾਮਲ ਹੈ। ਤੇ ਆਓ ਫਿਰ ਉਹਦੇ ਤੇ ਝਾਤ ਪਾਉਂਦੇ ਹਾਂ ਕਿ Surinder Kaur ਦਾ ਜੀਵਨ ਜਾਂ ਉਹਨਾਂ ਦੀਆਂ ਆਦਤਾਂ ਕੀ ਸਨ। ਸਭ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ ਤੇ Surinder Kaur ਜੀ ਨੂੰ ਪੰਜਾਬ ਦੀ ਕੋਇਲ ਕਹਿ ਕੇ ਸੰਬੋਧਨ ਕੀਤਾ ਗਿਆ। ਤੇ ਪਰਿਵਾਰਕ ਪਿਛੋਕੜ ਦੇ ਵਿੱਚ ਉਹਨਾਂ ਦਾ ਜਿਹੜਾ ਜਨਮ ਹੈ 25 ਨਵੰਬਰ 1929 ਨੂੰ ਲਾਹੌਰ ਵਿੱਚ ਦੀਵਾਨ ਬਿਸ਼ਨ ਦਾਸ ਦੇ ਘਰ ਮਾਤਾ ਮਾਇਆ ਦੇਵੀ ਦੀ ਕੁੱਖੋਂ ਹੋਇਆ। ਉਹਨਾਂ ਦੀ ਮਾਤਾ ਮਾਇਆ ਦੇਵੀ ਹਿੰਦੂ ਸੀ, ਪਰ ਗੁਰੂ ਘਰ ਦਾ ਉਹਨਾਂ ਨਾਲ ਉਹਨਾਂ ਦਾ ਬੜਾ ਸਨੇਹ ਸੀ ਔਰ ਸਿੱਖ ਰਹੁ ਰੀਤਾਂ ਨੂੰ ਮੰਨਦੇ ਸੀ। ਤੇ ਉਹਨਾਂ ਦੇ ਇਸ ਕਰਕੇ ਘਰ 'ਚ ਹਮੇਸ਼ਾ ਗੁਰਬਾਣੀ ਵੀ ਸੁਣਦੇ ਸਾਰੇ। ਤੇ ਉਹਨਾਂ ਦਾ ਪਿਤਾ ਵੀ ਜਿਹੜਾ ਸੀ ਉਸ ਪਰਿਵਾਰ ਦਾ ਪਹਿਲਾ ਸਿੱਖ ਸੀ, ਉਹਨਾਂ ਦਾ ਬਾਬਾ ਵੀ ਸਿੱਖ ਸੀ। ਮਤਲਬ ਕਹਿਣ ਦਾ ਕਿ ਜਿਹੜੇ ਪੁਰਾਣੇ ਰਿਸ਼ਤੇ ਸੀਗੇ ਉਹਨਾਂ ਦੇ ਕੁਝ ਪਹਿਲਾਂ 'ਚ ਬੇਸ਼ੱਕ ਉਹਨਾਂ ਦੇ ਨਾਲ ਸੰਬੰਧ ਹਿੰਦੂ ਪਰਿਵਾਰ ਦੇ ਨਾਲ ਸੀ, ਪਰ ਉਹਨੇ ਸਿੱਖ ਰਹੁ ਰੀਤਾਂ ਨੂੰ ਆਪਣੇ ਜੀਵਨ 'ਚ ਢਾਲਿਆ। ਉਦੋਂ ਬਾਅਦ ਉਹਨਾਂ ਦੇ ਮਾਂ ਦਾ ਯੋਗਦਾਨ ਉਹਨਾਂ ਦੇ ਸੰਗੀਤ ਵਿੱਚ ਬਹੁਤ ਸੀ, ਕਿਉਂਕਿ ਉਹਨਾਂ ਦੀ ਮਦਰ ਰੋਜ਼ ਉਹਨਾਂ ਨੂੰ ਉਠਾਉਂਦੇ ਸਵੇਰੇ ਤੇ ਉਹਨਾਂ ਨੂੰ ਸ਼ਬਦ ਗਾਇਨ ਕਰਨ ਲਈ ਕਹਿੰਦੇ ਤੇ ਫਿਰ ਉਹਨਾਂ ਨੂੰ ਨਾਸ਼ਤਾ ਦਿੰਦੇ ਤੇ ਰਿਆਜ਼ ਨੂੰ ਆਪਣੇ ਤੱਕ ਹੀ ਉਹ ਸੀਮਤ ਰੱਖਦੀ, ਆਪਣੀ ਖਿੜਕੀਆਂ ਬੰਦ ਕਰਕੇ ਗਾਉਣ ਦਾ ਅਭਿਆਸ ਕਰਦੇ, ਘੰਟਿਆਂ ਬੱਧੀ ਗਾ ਸਕਦੇ ਸਨ। ਆਤਮ ਸ਼ਕਤੀ ਉਹਨਾਂ ਨੂੰ ਮਿਲਦੀ ਸੀ। ਤੇ ਦੇਸ਼ ਵੰਡ ਤੋਂ ਬਾਅਦ ਉਹਨਾਂ ਦਾ ਪਰਿਵਾਰ ਦਿੱਲੀ ਆ ਗਿਆ ਤੇ ਇੱਥੇ ਦਿੱਲੀ ਰਹਿੰਦਿਆਂ ਰਹਿੰਦਿਆਂ ਗਾਜ਼ੀਆਬਾਦ ਜਮਨਾ ਪਾਰ ਦੇ ਕੋਲ ਉਹਨਾਂ ਦਾ ਪਰਿਵਾਰ ਰਹਿਣ ਲੱਗਿਆ। ਤੇ ਉੱਥੇ ਹੀ ਇਹਨਾਂ ਦਾ ਵਿਆਹ ਜੋਗਿੰਦਰ ਸਿੰਘ ਸੋਢੀ ਨਾਲ ਹੋਇਆ, ਜਿਹੜੇ ਕਿ ਸਾਈਕੋਲੋਜੀ ਦੀ, ਮਨੋਵਿਗਿਆਨ ਦੀ MA ਸਨ ਤੇ ਸੰਗੀਤ ਦੇ ਪ੍ਰੇਮੀ ਸਨ। ਉਹਨਾਂ ਦਾ ਲੇਖਕ ਨੇ ਸ਼ਬਦ ਚਿੱਤਰ ਬਿਆਨ ਕੀਤਾ ਕਿ ਉਹ ਸਰੀਰ ਦੇ ਥੋੜੇ ਭਾਰੇ ਸਨ, ਬੈਡਮਿੰਟਨ ਖੇਡਦੇ ਸਨ ਤੇ ਉਹ ਲੇਖਕ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ ਜੋਗਿੰਦਰ ਸਿੰਘ ਸੋਢੀ ਨੂੰ। ਤੇ ਲੇਖਕ ਨੇ ਇਹਦੇ ਵਿਆਹ ਦੀ ਘਟਨਾ ਵੀ ਦੱਸੀ ਹੈ ਕਿ ਜੋਗਿੰਦਰ ਸਿੰਘ ਸੋਢੀ ਕਰਜ਼ਨ ਰੋਡ ਵਾਲੇ ਆਪਣੇ ਘਰ 'ਚ, ਲੇਖਕ ਦੇ ਘਰ 'ਚ ਆਇਆ ਤੇ ਉਹਨੇ ਆ ਕੇ ਲੇਖਕ ਨੂੰ ਕਿਹਾ ਕਿ ਕੱਲ੍ਹ ਉਹਦਾ ਵਿਆਹ ਹੈ ਤੇ ਉਹਦੇ ਨਾਲ ਸਾਰੇ ਚੱਲਣ। ਤਾਂ ਲੇਖਕ ਨੇ ਦੱਸਿਆ ਕਿ ਸਾਰੇ ਉਹਨਾਂ ਦੇ ਮਿੱਤਰ ਜਿਹੜੇ ਸੀ ਉਸ ਵਿਆਹ ਦੇ ਵਿੱਚ ਪਹੁੰਚੇ ਤੇ ਘਰ ਦੇ ਵਿੱਚ ਬਹੁਤ ਥੋੜ੍ਹੀ ਜਿਹੀ ਬਰਾਤ ਲੈ ਕੇ ਉਹ ਗਏ ਤੇ ਉਸ ਬਰਾਤ ਦਾ ਸਵਾਗਤ ਵੀ ਕੀਤਾ ਗਿਆ। ਤੇ ਉੱਥੇ ਕੋਈ ਬਹੁਤ ਜ਼ਿਆਦਾ ਵਿਆਹ ਜਿਹੜਾ ਸੀ ਉਸ ਦੇ ਵਿੱਚ ਬਹੁਤ ਜ਼ਿਆਦਾ ਖਰਚਾ ਜਾਂ ਬਹੁਤ ਜ਼ਿਆਦਾ ਵਿਖਾਵਾ ਨਹੀਂ ਕੀਤਾ ਗਿਆ ਸੀ। Surinder Kaur ਵਿਹੜੇ 'ਚ ਢੋਲਕੀ ਵਜਾ ਰਹੀ ਸੀ, ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ ਟੁੱਟਦੀ ਹੈ ਕਹਿਰਾਂ ਦੇ ਨਾਲ। ਇਹ ਬਹੁਤ ਹੀ ਇਮੋਸ਼ਨਲ ਕਿਸਮ ਦਾ ਗੀਤ ਉਹ ਗਾ ਰਹੇ ਸਨ। ਤੇ ਉਦੋਂ ਬਾਅਦ Surinder Kaur ਜੀ ਦਾ ਸ਼ਾਦੀ ਜਿਹੜੀ ਆ ਉਹਨਾਂ ਦੇ ਨਾਲ ਜਦੋਂ ਹੋਈ ਸੋਢੀ ਜੀ ਨਾਲ, ਤੇ ਉਹ ਫਿਰ ਸਿੱਧੇ ਦੋਨੋਂ ਬੰਬਈ ਚਲੇ ਗਏ। ਤੇ ਬੰਬਈ ਵਿੱਚ Surinder Kaur ਆਪਣੀ ਭੈਣ ਦੇ ਕੋਲ ਰਹੇ, ਮਹਿੰਦਰ ਕੌਰ ਕੋਲ, ਤੇ ਉੱਥੇ ਉਹਨਾਂ ਦਾ ਜਿਹੜਾ ਸੰਪਰਕ ਹੈ ਹਸਨ ਲਾਲ ਭਗਤ ਰਾਮ ਨਾਂ ਦੇ ਇੱਕ ਮਿਊਜ਼ਿਕ ਡਾਇਰੈਕਟਰ ਨਾਲ ਹੋਇਆ, ਜਿਨ੍ਹਾਂ ਨੇ ਪਿਆਰ ਕੀ ਜੀਤ ਵਿੱਚ ਉਹਨਾਂ ਨੂੰ ਗੀਤ ਗਾਉਣ ਦਾ ਮੌਕਾ ਦਿੱਤਾ। ਤੇ ਇੱਥੇ ਫਿਰ ਸ਼ਹੀਦ ਫਿਲਮ, ਸ਼ਿੰਗਾਰ ਫਿਲਮ, ਸਬਕ, ਇੱਕ ਨਜ਼ਰ, ਇਹਨਾਂ ਫਿਲਮਾਂ ਦੇ ਗੀਤ ਵੀ ਉਹਨਾਂ ਨੇ ਇੱਥੇ ਗਾਏ। ਤੇ ਉਹਨਾਂ ਦਾ ਪਤੀ ਜੋਗਿੰਦਰ ਸਿੰਘ ਸੋਢੀ ਜਿਹੜਾ ਸੀ ਉਹ ਥੀਏਟਰ ਦੇ ਨਾਲ ਵੀ ਜੁੜੇ ਸਨ। ਇਸ ਕਰਕੇ ਉਹ ਕਿਤੇ ਕਿਤੇ ਕਦੀ ਕਦੀ ਇਪਟਾ ਨਾਂ ਦੀ ਉਸ ਵੇਲੇ ਮੂਵਮੈਂਟ ਚੱਲ ਰਹੀ ਸੀ, ਉਹਦੇ ਵਿੱਚ ਉਹ ਇਪਟਾ ਦੇ ਐਕਟਰ ਤੇ ਗਾਇਕ ਉਹਨਾਂ ਕੋਲ ਆਉਂਦੇ ਤੇ ਉਹਨਾਂ ਦੇ ਨਾਲ ਉਹ ਸਟੇਜ ਤੇ ਕਈ ਵਾਰ ਆਪਣਾ ਐਕਟ ਕਰਦੇ ਜਾਂ ਕਿਸੇ ਤਰ੍ਹਾਂ ਨਾਲ Surinder Kaur ਨੂੰ ਵੀ ਗਾਉਣ ਦਾ ਮੌਕਾ ਮਿਲ ਜਾਂਦਾ। ਤੇ 1952 ਦੇ ਵਿੱਚ ਇਹ ਜਿਹੜਾ ਪਰਿਵਾਰ ਸੀ ਫਿਰ ਬੰਬਈ ਛੱਡ ਕੇ ਦਿੱਲੀ ਆ ਗਏ ਤੇ ਇੱਥੇ ਆ ਕੇ ਉਹਨਾਂ ਨੇ ਆਪਣਾ ਜੀਵਨ ਜਿਹੜਾ ਹੈ ਉਹਦੇ ਵਿੱਚ ਫਿਰ ਆਪਣੀ ਕਹਿ ਸਕਦੇ ਹਾਂ ਕਿ ਸੰਗੀਤ ਦੀ ਇੱਕ ਕਰਵਟ ਜਿਹੜੀ ਆ ਉਹਨਾਂ ਨੇ ਲਈ। ਤੇ ਇੱਥੇ ਹੀ ਉਹਨਾਂ ਨੇ ਕਾਫੀ ਜ਼ਿਆਦਾ ਆਪਣਾ ਇਕਨੋਮਿਕਲੀ ਕਹਿ ਸਕਦੇ ਹਾਂ ਤੇ ਆਪਣਾ ਸੋਸ਼ਲੀ ਉਹਨਾਂ ਨੇ ਆਪਣਾ ਬਹੁਤ ਮੁੱਖ ਖੇਤਰ ਬਣਾ ਲਿਆ। ਕਾਨਫਰੰਸਾਂ ਦੇ ਵਿੱਚ ਵੀ ਗਾਉਂਦੇ ਸੀ ਤੇ ਖਰਚਾ ਤੋਰਨ ਲਈ ਕਈ ਵਾਰ ਰੇਡੀਓ ਸਟੇਸ਼ਨ ਤੇ ਵੀ, ਵਿਆਹ ਸ਼ਾਦੀਆਂ ਤੇ ਵੀ ਉਹ ਸਿੰਗਰ ਦੇ ਤੌਰ ਤੇ ਜਾਂਦੇ। ਤੇ ਸੰਗੀਤ ਦੀ ਸਿੱਖਿਆ ਲੈਣਾ ਉਹਨੂੰ ਲੱਗਿਆ ਕਿ ਬਹੁਤ ਜ਼ਰੂਰੀ ਆ, ਤੇ ਉਹਨਾਂ ਨੇ ਫਿਰ ਸੰਗੀਤ ਦੀ ਸਿੱਖਿਆ ਵੀ ਹਾਸਲ ਕੀਤੀ ਮਾਸਟਰ ਇਨਾਇਤ ਹੁਸੈਨ ਕੋਲੋਂ। ਇਸ ਦੀ ਅੱਗੇ ਗੱਲ ਕਰਦੇ ਹਾਂ। ਤੇ Surinder Kaur ਦਾ ਆਪਣੇ ਵਿਆਹ ਦੇ ਵਿੱਚ ਖੁਦ ਗੀਤ ਗਾਉਣਾ ਉਸ ਵੇਲੇ ਇੱਕ ਬੜਾ ਉਤਸ਼ਾਹ ਭਰਪੂਰ ਕਦਮ ਸੀ। ਤੇ ਫਿਰ ਹੌਲੀ ਹੌਲੀ Surinder Kaur ਦੀ ਪਰਿਵਾਰਕ ਜ਼ਿੰਦਗੀ ਚੱਲਦੀ ਗਈ ਤੇ ਅੰਤ ਜਦੋਂ ਇਹਦੇ ਪਤੀ ਬਿਮਾਰ ਪੈ ਗਏ ਤੇ ਬਹੁਤ ਇਲਾਜ ਕੀਤਾ, ਬਹੁਤ ਦਵਾਵਾਂ ਨਾਲ ਪਤੀ ਦਾ ਬਚਾਅ ਹੋ ਗਿਆ, ਪਰ ਛੇਤੀ ਹੀ ਫਿਰ ਉਹਨਾਂ ਦੀ ਮੌਤ ਹੋ ਗਈ, ਜਿਸ ਨਾਲ Surinder Kaur ਦੀ ਜ਼ਿੰਦਗੀ 'ਚ ਥੋੜ੍ਹਾ ਸਮਾਂ ਠਹਿਰਾਓ ਆਇਆ। ਪਰ ਫਿਰ ਥੋੜ੍ਹੀ ਦੇਰ ਬਾਅਦ ਉਹਨਾਂ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਫਿਰ ਸੰਗੀਤ ਦੇ ਨਾਲ ਨਾਤਾ ਜਿਹੜਾ ਹੈ ਆਪਣਾ ਉਹ ਜੋੜਿਆ। ਤੇ ਫਿਰ ਅਸੀਂ ਜੇ ਗੱਲ ਕਰੀਏ Surinder Kaur ਦੇ ਉਸਤਾਦ ਦੀ, ਤੇ ਉਹਨਾਂ ਦਾ ਉਸਤਾਦ ਮਾਸਟਰ ਇਨਾਇਤ ਹੁਸੈਨ ਸਨ, ਜਿਨ੍ਹਾਂ ਨੇ ਉਹਨਾਂ ਨੂੰ 1900 ਮਤਲਬ ਕਹਿ ਸਕਦੇ 43 ਦੇ ਆਸ-ਪਾਸ ਉਹਨਾਂ ਨੂੰ ਸਿੱਖਿਆ ਸੰਗੀਤ ਸਿਖਾਇਆ ਤੇ ਬੱਚਿਆਂ ਦੇ ਪ੍ਰੋਗਰਾਮ ਲਈ ਰੇਡੀਓ ਸਟੇਸ਼ਨ ਤੇ 13 ਸਾਲ ਦੀ ਉਮਰ 'ਚ ਆਲ ਇੰਡੀਆ ਰੇਡੀਓ ਤੋਂ Surinder Kaur ਨੇ ਆਪਣਾ ਗੀਤ ਗਾਇਆ। ਤੇ his master vice ਜਿਹੜਾ HMV ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਹਨਾਂ ਨੇ Surinder Kaur ਦਾ ਇੱਕ ਗੀਤ ਮਾਵਾਂ ਤੇ ਧੀਆਂ ਦੀ ਦੋਸਤੀ ਜਿਹੜਾ ਭੈਣ ਪ੍ਰਕਾਸ਼ ਕੌਰ ਨਾਲ ਮਿਲ ਕੇ ਰਿਕਾਰਡ ਕੀਤਾ ਤੇ ਇਹ ਗੀਤ ਬਹੁਤ ਜ਼ਿਆਦਾ ਉਸ ਵੇਲੇ ਪਾਪੂਲਰ ਹੋਇਆ। ਇਸ ਗੀਤ ਨੇ ਸੁਰਿੰਦਰ ਨੂੰ ਇੱਕ ਨਵੀਂ ਪਛਾਣ ਦਿੱਤੀ। ਉਸ ਤੋਂ ਬਾਅਦ ਲੋਕ ਗੀਤ ਗਾਉਣਾ Surinder Kaur ਦਾ ਬਹੁਤ ਰੂਹ ਦੀ ਖੁਰਾਕ ਸੀ ਤੇ ਉਹ ਲਗਾਤਾਰ ਗਾਉਂਦੇ, ਉਹ ਘੋੜੀਆਂ ਗਾਉਂਦੇ, ਲੰਮੇ ਗੀਤ ਗਾਉਂਦੇ, ਸੁਹਾਗ ਗਾਉਂਦੇ, ਦਿਲ ਨੂੰ ਧੂਹ ਪਾਉਣ ਵਾਲੀਆਂ, ਦਿਲ ਨੂੰ ਟੁੰਬਣ ਵਾਲੀਆਂ ਸੁਹਾਗ ਗਾ ਕੇ ਉਹ ਲੜਕੀਆਂ ਦੇ ਮਨ ਦੀ ਆਵਾਜ਼ ਜਿਹੜੀ ਆ, ਧੀਆਂ ਦੇ ਮਨ ਦੀ ਆਵਾਜ਼ ਜਿਹੜੀ ਆ ਉਹ ਪ੍ਰਗਟ ਕਰਦੇ ਤੇ ਘੋੜੀਆਂ ਗਾ ਕੇ ਖੁਸ਼ੀਆਂ ਦੇ ਗੀਤ ਵੀ ਬੋਲਦੇ। ਜਿਵੇਂ ਕਿ ਮੈਂ ਅੱਗੇ ਗੱਲ ਕਰਾਂਗੀ ਇਹਨਾਂ ਦੇ ਕਿਹੜੇ ਕਿਹੜੇ ਗੀਤ ਮਸ਼ਹੂਰ ਨੇ।
ਉਸ ਤੋਂ ਬਾਅਦ Surinder Kaur ਨੇ ਗੁਰਬਾਣੀ ਗਾਇਨ ਵੀ ਕੀਤਾ। ਭਾਈ ਸਮੁੰਦ ਸਿੰਘ ਦੇ ਬੜੇ ਪ੍ਰਸ਼ੰਸਕ ਸਨ ਤੇ ਗਜ਼ਲ ਗਾਇਕੀ ਵੀ ਕੀਤੀ, ਜਿਸ ਦੇ ਵਿੱਚ ਬੰਗਾਲੀ ਗੀਤ ਵੀ ਗਾਏ ਤੇ ਰਵਿੰਦਰਨਾਥ ਟੈਗੋਰ ਦਾ ਇੱਕ ਗੀਤ ਵੀ ਇਹਨਾਂ ਨੇ ਗਾਇਆ ਸੀ। ਉਹਨਾਂ ਦੇ ਜਿਹੜੇ ਮਸ਼ਹੂਰ ਗੀਤ ਹੈ, ਅੱਜ ਵੀ ਸਾਡੀ ਜ਼ੁਬਾਨ ਤੇ ਨੇ, ਉਹ ਹੈ ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ, ਜਾਂ ਸਾਡਾ ਚਿੜੀਆਂ ਦਾ ਚੰਬਾ, ਜਾਂ ਸੁੱਚੇ ਨੀ ਮਾਏ ਵਾਰ ਵਾਰ ਪਈ ਡੋਲਦੀ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਜਾਂ ਮਧਾਣੀਆਂ, ਹਾਏ ਓ ਮੇਰੇ ਡਾਢਿਆ ਰੱਬਾ, ਜਾਂ ਲੰਘ ਆ ਜਾ ਪੱਤਣ ਚਨਾਹ ਦਾ ਓ ਯਾਰ, ਜਾਂ ਆ ਮੇਲੇ ਮੇਰੇ ਰਾਂਝਣਾ ਲੁੱਟੀ ਹੀਰ ਵੇ ਗਮਾਂ ਦੀ, ਦਿਓਰ ਦੇ ਵਿਆਹ ਵਿੱਚ ਨੱਚ ਲੈਣ ਦੇ, ਜਾਂ ਕੈਂਠੇ ਵਾਲਾ ਆ ਗਿਆ ਪ੍ਰਾਹੁਣਾ ਮਾਏ ਤੇਰੇ ਕੰਮ ਨਾ ਮੁੱਕੇ। ਆਪ ਨੇ 5000 ਤੋਂ ਵੱਧ ਜਿਹੜੇ ਗੀਤ ਨੇ ਉਹ ਗਾਏ, ਜਿਹੜੇ ਇਹਨਾਂ ਦੀ ਪਛਾਣ ਬਣੇ। 50 ਸਾਲਾਂ ਦੇ ਵਿੱਚ 5000 ਤੋਂ ਵੱਧ ਗੀਤ ਗਾਏ, ਜਿਨ੍ਹਾਂ ਦੇ ਵਿੱਚ ਲੋਕ ਜੀਵਨ ਦੇ ਚਿੱਤਰ ਵੀ ਉਘਰਦੇ ਨੇ। ਹੁਣ ਅਸੀਂ Surinder Kaur ਦੀ ਜੇ ਗਾਇਕੀ ਦੇ ਨਾਲ ਗੱਲ ਕਰੀਏ ਤੇ ਉਹਨਾਂ ਨੂੰ ਕਲਾਸੀਕਲ ਦੀ ਬਹੁਤ ਜ਼ਿਆਦਾ ਸਮਝ ਸੀ ਤੇ ਉਹ ਕਹਿੰਦੇ ਹੁੰਦੇ ਸੀ ਵੀ ਸਾਡਾ ਪੰਜਾਬ ਜਿਹੜਾ ਹੈ, ਉਹਦੇ ਵਿੱਚ ਤਾਂ ਔਰਤਾਂ ਜਦੋਂ ਸੁਹਾਗ ਗਾਉਂਦੀਆਂ ਨੇ ਜਾਂ ਘੋੜੀਆਂ ਗਾਉਂਦੀਆਂ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਵੀ ਇੱਕ ਰਾਗ ਵਿੱਚ ਹੀ ਗਾ ਰਹੀਆਂ ਹੁੰਦੀਆਂ ਨੇ, ਜਾਂ ਕੋਈ ਕਹਿੰਦੇ ਜੇ ਭਿਖਾਰੀ ਵੀ ਕੋਈ ਗਾ ਕੇ ਕੁਛ ਮੰਗ ਰਿਹਾ ਨਾ, ਉਹ ਵੀ ਕੁਛ ਕਿਸੇ ਰਾਗ 'ਚ ਹੀ ਗਾ ਰਿਹਾ ਹੈ। ਤਾਂ ਉਹਨਾਂ ਨੂੰ ਕਲਾਸੀਕਲ ਦੀ ਕਾਫੀ ਸਮਝ ਸੀ ਤੇ ਉਹ ਬਾਣੀ ਦੇ ਨਾਲ ਬੜੇ ਨੇੜਿਓਂ ਜੁੜੇ ਸਨ ਤੇ ਉਹਨਾਂ ਦੀ ਮਨਪਸੰਦ ਬਾਣੀ ਸੀ ਪ੍ਰਭ ਜੀ ਤੂੰ ਮੇਰੇ ਪ੍ਰਾਣ ਆਧਾਰੋ। ਤੇ ਇਸ ਤੋਂ ਇਲਾਵਾ ਉਹਨੇ ਉਰਦੂ, ਫਾਰਸੀ, ਪੰਜਾਬੀ ਤੇ ਹੋਰ ਭਾਸ਼ਾਵਾਂ ਦੇ ਵਿੱਚ ਵੀ ਗਾਇਆ। ਤੇ ਹੁਣ ਅਸੀਂ ਉਹਨਾਂ ਦੇ ਸੁਭਾਅ ਦੇ ਕੁਝ ਲੱਛਣ ਜਾਂ ਉਹਨਾਂ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਹੈ ਕਿ Surinder Kaur ਪੈਸੇ ਦੇ ਲਾਲਚ ਵਿੱਚ ਨਹੀਂ ਗਾਉਂਦੀ ਸੀ, ਕਿਉਂਕਿ ਉਹ ਸੰਗੀਤ ਪ੍ਰਤੀ ਜਨੂੰਨੀ ਸੀ। ਉਹ ਕਿਸੇ ਤੋਂ ਬਹੁਤ ਜ਼ਿਆਦਾ ਧਨ ਦੀ ਉਮੀਦ ਕਰਕੇ ਗਾਉਣ ਨੂੰ ਸਮਝਦੇ ਸੀ ਵੀ ਸ਼ਾਇਦ ਇਹ ਪ੍ਰੋਫੈਸ਼ਨਲੀ ਇੰਨਾ ਜ਼ਿਆਦਾ ਆਪਣੇ ਆਪ ਨੂੰ ਨਹੀਂ ਸੀ ਉਹਨਾਂ ਨੇ ਕੀਤਾ, ਉਹ ਸੰਗੀਤ ਦੀ ਪੂਜਾ ਕਰਦੇ ਸੀ। ਤਾਂ ਇੱਕ ਘਟਨਾ ਵੀ ਦੱਸੀ ਹੈ ਕਿ ਜਦੋਂ ਇੱਕ ਵਾਰ ਉਹਨਾਂ ਨੇ ਕਿਤੇ ਗਾਉਣਾ ਸੀ, ਪਰ ਉਹਨਾਂ ਨੂੰ ਉਹੋ ਜਿਹਾ ਮਿਹਨਤਾਨਾ ਨਾ ਦਿੱਤਾ ਗਿਆ ਜਿਸ ਤਰ੍ਹਾਂ ਦਾ ਉਹ ਚਾਹੁੰਦੇ ਸੀ, ਤੇ ਉਹਨਾਂ ਨੇ ਗਾਉਣ ਤੋਂ ਮਨਾ ਕਰ ਦਿੱਤਾ। ਤੇ ਫਿਰ ਉਹ ਆਪਣੇ ਘਰ 'ਚ ਕੱਪੜੇ ਧੋਣ ਲੱਗ ਗਏ ਤੇ ਕੱਪੜੇ ਧੋਂਦਿਆਂ ਧੋਂਦਿਆਂ ਹੀ ਉਹਨਾਂ ਦੇ ਮਨ ਦੇ ਵਿੱਚ ਇੱਕ ਉਬਾਲ ਉੱਠਿਆ। ਉਹਨਾਂ ਨੂੰ ਇੰਝ ਲੱਗਿਆ ਕਿ ਉਹ ਤਾਂ ਕੱਪੜੇ ਧੋਣ ਲਈ ਪੈਦਾ ਨਹੀਂ ਹੋਈ ਕਿ ਘਰ ਦੇ ਵਿੱਚ ਉਹ ਕੱਪੜੇ ਧੋਣ ਲੱਗ ਜਾਵੇ ਤੇ ਬਾਕੀ ਉਹਦਾ ਸੰਗੀਤ ਜਿਹੜਾ ਇੱਕ ਪਾਸੇ ਰਹਿ ਜਾਵੇ। ਤੇ ਰਿਕਾਰਡਿੰਗ ਵਾਲੇ ਦਿਨ ਜਦੋਂ ਪੰਜਾਬੀ ਕੁੜੀਆਂ ਦਾ ਇੱਕ ਗਰੁੱਪ ਰਿਹਰਸਲ ਕਰ ਰਿਹਾ ਸੀ ਤੇ ਹਰ ਚੀਜ਼ ਤਿਆਰ ਸੀ, ਤੇ Surinder Kaur ਜਿਹੜੀ ਆ ਉਹ ਉੱਥੇ ਹਾਜ਼ਰ ਹੋ ਗਈ। ਪਹਿਲਾਂ ਉਸਨੇ ਮਨਾ ਕਰਤਾ ਸੀ, ਪਰ ਉਹ ਘਰ ਦੇ ਵਿੱਚ ਜਦੋਂ ਉਹਨੂੰ ਲੱਗਾ ਨਾ ਤਾਂ ਕਿ ਮੈਂ ਇਹ ਕੀ ਕਰ ਰਹੀ ਹਾਂ, ਤੇ ਉਹ ਫਿਰ ਕਹਿੰਦੀ ਆ ਜਦੋਂ ਉੱਥੇ ਪਹੁੰਚ, ਕਹਿੰਦੀ ਮੈਂ ਆਪਣੇ ਘਰ ਵਿੱਚ ਦੁਖੀ ਬੈਠੀ ਸਾਂ ਤੇ ਗੁੱਸੇ 'ਚ ਕੱਪੜੇ ਧੋਣ ਲੱਗ ਗਈ। ਅਚਾਨਕ ਮੇਰੇ ਅੰਦਰ ਧੂਹ ਪਈ, ਘਰ ਵਿੱਚ ਬੈਠ ਕੇ ਕੀ ਪਈ ਕਰਦੀ ਹਾਂ, ਮੈਂ ਉੱਥੇ ਕਿਉਂ ਨਹੀਂ ਪਹੁੰਚੀ, ਕਿੰਨੀ ਕਮਲੀ ਹਾਂ। ਤੇ ਕਹਿੰਦੇ ਫਿਰ ਉਹ ਉਹਨਾਂ ਨੇ ਚਲੇ ਗਈਆਂ ਗੁਰੂ ਨਾਨਕ ਦੇ ਪੁਰਬ ਤੇ, ਕਹਿੰਦੇ ਸਾਰੀਆਂ ਕੁੜੀਆਂ ਗਾ ਰਹੀਆਂ ਨੇ ਤੇ ਮੈਂ ਘਰ ਬੈਠੀ ਕੱਪੜੇ ਧੋ ਰਹੀ ਹਾਂ। ਉਹ ਕੱਪੜੇ ਛੱਡ ਕੇ ਸਟੂਡੀਓ ਚਲੇ ਗਏ ਤੇ ਉਹਨਾਂ ਨੇ ਉੱਥੇ ਗਾ ਕੇ ਆਪਣਾ ਮਨ ਜਿਹੜਾ ਖੁਸ਼ ਕਰ ਲਿਆ। ਤੇ ਉਹ ਇੱਕ ਗੱਲ ਉਹ ਕਹਿੰਦੇ ਹੁੰਦੇ ਸੀ, ਹਰਮਨ ਪਿਆਰੀ ਗਾਇਕਾ ਸੀਗੀ ਉਹ, ਤੇ ਉਹ ਕਹਿੰਦੇ ਹੁੰਦੇ ਸੀ ਵੀ ਉਹਨਾਂ ਨੂੰ ਨਾ ਉਹ کسے طرح ਦੀ ਕਿਸੇ ਵੀ ਸਭਾ ਦੇ ਚੈਮਸਫੋਰਡ ਕਲੱਬ ਸੀਗਾ ਉਸ ਵੇਲੇ ਦਿੱਲੀ 'ਚ, ਤਾਂ ਉਹਨੂੰ ਉਹਦਾ ਮੈਂਬਰ ਬਣਾਉਣਾ ਚਾਹੁੰਦੇ ਸੀ ਤੇ ਉਹਨਾਂ ਨੇ ਇਸ ਕਰਕੇ ਮੈਂਬਰ ਬਣਨ ਤੋਂ ਇਨਕਾਰ ਕਰ ਦਿੱਤਾ। ਕਹਿੰਦੇ ਜੇ ਮੈਂਬਰ ਬਣ ਗਈ ਤਾਂ ਰੋਜ਼ ਗਾਉਣ ਲਈ ਕਹਿਣਗੇ, ਤਾਂ ਮੈਂ ਮੁਫਤ ਵਿੱਚ ਮੈਂਬਰਸ਼ਿਪ ਲੈਣ ਤੋਂ ਉਹਨਾਂ ਨਾ ਕਰ ਦਿੱਤੀ। ਕਹਿੰਦੇ ਜੇ ਮੈਂ ਉਹਨਾਂ ਦੀ ਮੈਂਬਰ ਬਣ ਗਈ ਤੇ ਹਰ ਫੰਕਸ਼ਨ ਤੇ ਗਾਉਣ ਲਈ ਆਖਣਾ ਆ ਤੇ ਘਰ ਦੀ ਮੁਰਗੀ ਦਾਲ ਬਰਾਬਰ ਸਮਝਣਾ ਹੈ। ਤੇ ਉਹ ਆਪਣੇ ਸਵੈ ਮਾਣ ਵਾਲੀ ਔਰਤ ਸੀ, ਜਿਸ ਕਰਕੇ ਉਹਨਾਂ ਨੇ ਇਹ ਗੱਲ ਸਵੀਕਾਰ ਨਾ ਕੀਤੀ ਤੇ ਉਹ ਮੈਂਬਰ ਨਾ ਬਣੇ। ਤੇ ਜਿਸ ਦਿਨ ਉਹਨਾਂ ਨੂੰ ਪਿਆਰ ਨਾਲ ਸੱਦਿਆ ਜਾਂਦਾ ਤੇ ਉਹ ਜ਼ਰੂਰ ਗੀਤ ਗਾਉਂਦੇ, ਪਰ ਉਹਨਾਂ ਨੇ ਆਪਣੇ ਆਪ ਨੂੰ ਸਵੈ ਮਾਣ ਨੂੰ ਕਾਇਮ ਰੱਖਿਆ। ਉਹ ਰੇਡੀਓ ਦੇ ਮਕਬੂਲ ਕਲਾਕਾਰ ਸੀ। ਲੋਕ ਉਹਨਾਂ ਦੇ ਪ੍ਰੋਗਰਾਮ ਜਦੋਂ ਆਉਂਦਾ ਸੀ ਗੀਤ ਸੁਣਨ ਦੀ ਬਹੁਤ ਇੱਛਾ ਰੱਖਦੇ ਸੀ ਤੇ ਸਾਹਿਤਕ ਗੀਤ ਗਾਉਣ ਦੀ ਚਾਹਵਾਨ ਸੀ। ਨੰਦ ਲਾਲ ਨੂਰਪੁਰੀ ਦਾ ਗੀਤ ਆ ਜਿਵੇਂ ਅੰਦਰ ਜਾਵਾਂ ਬਾਹਰ ਜਾਵਾਂ, ਲਾਲ ਚੂੜਾ ਛਣਕਦਾ, ਲੋਡੇ ਵੇਲੇ ਮਾਹੀਏ ਆਉਣਾ, ਮਨ ਪਕਾਵਾਂ ਕਣਕ ਦਾ, ਜਾਂ ਸ਼ਿਵ ਕੁਮਾਰ ਦਾ ਗੀਤ ਬਹੁਤ ਸਾਰੇ ਉਹਨਾਂ ਨੇ ਗਾਏ। ਜਿਵੇਂ ਉਹ ਕਹਿੰਦੇ ਕਿ ਕੰਘੀ ਨਾਲ ਜੁੜੇ ਗੀਤ ਨੇ ਉਹਨਾਂ ਦੇ, ਜਾਂ ਉਹਨਾਂ ਨੇ ਰਰਾਤ ਚਾਨਣੀ ਮੈਂ ਤੁਰਾਂ ਵਾਲੇ ਗੀਤ ਨੇ, ਮਤਲਬ ਬਹੁਤ ਸਾਰੇ ਉਹਨਾਂ ਨੇ ਗੀਤ ਸ਼ਿਵ ਕੁਮਾਰ ਜੀ ਦੇ ਗਾਏ, ਜਿਨ੍ਹਾਂ ਦੇ ਵਿੱਚ ਮੁਟਿਆਰਾਂ ਦੇ ਮਨ ਦੀ ਆਵਾਜ਼ ਹੈ। ਅਮਰਤਾ ਦਾ ਗੀਤ ਵੀ ਉਹਨਾਂ ਨੇ ਗਾਇਆ। ਤੇ ਕਲਾਸੀਕਲ ਸੰਗੀਤ ਦੀ ਸਮੁੱਚੀ ਸਮਝ ਰੱਖਣ ਵਾਲੀ ਉਹ ਇੱਕ ਅਜਿਹੀ ਪੰਜਾਬੀ ਲੋਕ ਗੀਤ ਗਾਇਕਾ ਸੀ ਜਿਹੜੀ ਸੰਗੀਤ ਦੀ ਰਮਜ਼ ਸਮਝਦੀ ਸੀ ਤੇ ਸੰਗੀਤ ਦਾ ਰਿਆਜ਼ ਕਰਦੀ ਸੀ। ਉਹ ਐਵੇਂ ਨਹੀਂ ਸੀ ਗਾਉਂਦੇ, ਲਗਾਤਾਰ ਉਸ ਗੀਤ ਨੂੰ ਪਹਿਲਾਂ ਆਪਣੇ ਮਨ 'ਚ ਢਾਲਦੇ, ਫਿਰ ਉਸ ਗੀਤ ਨੂੰ ਕਿੰਨੇ ਦਿਨ ਆਪਣੀ ਰੂਹ 'ਚ ਵਸਾਉਂਦੇ ਤੇ ਫਿਰ ਉਸ ਨੂੰ ਗਾਉਂਦੇ। ਉਹ ਹਰ ਪ੍ਰਕਾਰ ਦੀ ਗਾਇਕੀ 'ਚ ਮਾਹਰ ਸਨ। ਫਿਲਮੀ ਗਾਇਕੀ, ਜਿਵੇਂ ਮੈਂ ਪਹਿਲਾਂ ਦੱਸਿਆ, ਬਹੁਤ ਸਾਰੀਆਂ ਫਿਲਮਾਂ 'ਚ ਗਾਇਆ, ਧਾਰਮਿਕ ਗਾਇਕੀ, ਲੋਕ ਗਾਇਕੀ, ਸਾਹਿਤਕ ਗੀਤ ਸਾਰੇ ਆਰਾਮ ਨਾਲ ਗਾ ਲੈਂਦੇ ਸਨ। ਤੇ ਅਸੀਂ ਕਹਿ ਸਕਦੇ ਹਾਂ ਕਿ ਪੰਜਾਬੀ ਭਾਸ਼ਾ ਨੂੰ ਮਾਣ ਦਿਵਾਉਣ ਵਾਲੀ ਸ਼ਖਸੀਅਤ ਸੀ ਤੇ ਆਪਣੀ ਪਤੀ ਨਾਲ ਬਹੁਤ ਪ੍ਰੇਮ ਸੀ। ਪਤੀ ਉਹਨਾਂ ਵਾਸਤੇ ਇੱਕ ਢਾਲ ਸੀ, ਜਿਨ੍ਹਾਂ ਨੇ ਸੰਗੀਤ ਦੇ ਖੇਤਰ ਦੇ ਵਿੱਚ ਉਹਨਾਂ ਦੀ ਹਰ ਤਰ੍ਹਾਂ ਦੀ ਚੁਣੌਤੀ ਤੋਂ ਉਹਨਾਂ ਨੂੰ ਰੱਖਿਆ ਕੀਤੀ ਤੇ ਨਾਲ ਉਹਨਾਂ ਦਾ ਸਾਥ ਵੀ ਦਿੱਤਾ। ਤੇ ਪਤੀ ਦੀ ਮੌਤ ਤੋਂ ਬਾਅਦ ਥੋੜ੍ਹਾ ਚਿਰ ਟੁੱਟ ਗਈ ਉਹ, ਪਰ ਹੌਲੀ ਜਿਹੀ ਫਿਰ ਉਹਨਾਂ ਨੇ ਆਪਣੇ ਆਪ ਨੂੰ ਮੁੜ ਤੋਂ ਆਪਣੇ ਆਪ ਨੂੰ ਥੋੜ੍ਹਾ ਸਾਹਸ ਦਿੱਤਾ, ਆਪਣੇ ਆਪ ਨੂੰ ਥੋੜ੍ਹਾ ਜਿਹਾ ਆਤਮ ਵਿਸ਼ਵਾਸ ਦਿੱਤਾ ਤੇ ਫਿਰ ਕਈ ਸਾਲ ਉਹ ਗੀਤ ਗਾਉਂਦੇ ਰਹੇ। ਤੇ ਇੱਕ ਗੱਲ ਹੋਰ ਸੀ ਕਿ ਆਪਣੇ ਗਲੇ ਦੀ ਪਰਵਾਹ ਨਹੀਂ ਕਰਦੇ ਸੀ। ਜਿਵੇਂ ਇੱਥੇ ਲੇਖਕ ਨੇ ਬਲਵੰਤ ਗਾਰਗੀ ਨੇ ਦੱਸਿਆ ਆ ਕਿ ਉਹ ਕੋਈ ਚਟਨੀਆਂ ਖਾਣੀਆਂ ਜਾਂ ਕੋਈ ਖੱਟੀਆਂ ਚੀਜ਼ਾਂ ਖਾਣੀਆਂ, ਤੇ ਉਹ ਉਸ ਵੇਲੇ ਬਹੁਤਾ ਨਹੀਂ ਸੀ ਸੋਚਦੇ ਹੁੰਦੇ ਤੇ ਉਹ ਉਸ ਤਰੀਕੇ ਨਾਲ ਹੀ ਆਪਣਾ ਖਾਣ ਪੀਣ ਦਾ ਵੀ ਪਰਵਾਹ ਨਹੀਂ ਸੀ ਉਹਨਾਂ ਨੇ ਕੀਤੀ ਕਦੀ। ਇੱਥੇ ਲੇਖਕ ਨੇ ਇਸ ਪੁਸਤਕ ਦੇ ਵਿੱਚ ਵੀ ਸਾਨੂੰ ਦੱਸਿਆ ਆ ਕਿ ਉਹ ਆਪਣਾ ਬਹੁਤ ਥੋੜ੍ਹਾ ਜਿਹਾ ਆਪਣੇ ਸਰੀਰ ਪ੍ਰਤੀ ਬੜੇ ਮਤਲਬ ਮਨ ਮਰਜ਼ੀ ਕਰ ਸੀ, ਕੱਚਾ ਪਿਆਜ਼ ਖਾਣਾ, ਅਚਾਰ, ਚਟਨੀਆਂ ਸਭ ਕੁਝ ਖਾ ਲੈਣਾ। ਕਹਿੰਦੇ ਸਿਰਫ ਰਿਆਜ਼ ਨੇ ਮੇਰੀ ਆਵਾਜ਼ ਬਚਾਈ ਹੈ, ਮੈਂ ਖਾਣ ਪੀਣ ਦਾ ਕੋਈ ਪਰਹੇਜ਼ ਨਹੀਂ ਕਰਦੀ, ਉਹ ਖੁਦ ਵੀ ਕਹਿੰਦੇ ਆ। ਤੇ ਸੰਗੀਤਕ ਵਿਰਾਸਤ ਦੀ ਸਿਖਰ ਸੀ ਉਹ, ਆਪਣੀ ਗਾਇਕੀ ਨੂੰ ਦੇਸ਼ ਵਿਦੇਸ਼ 'ਚ ਮਹੱਤਵ ਦਿਵਾਇਆ ਉਹਨਾਂ ਨੇ ਤੇ ਲੰਮੇ ਗੀਤ ਪਸੰਦ ਕਰਨ ਵਾਲੀ ਸ਼ਖਸੀਅਤ ਸੀ। ਤੇ ਪਹਿਲਾਂ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਗੀਤ ਨੂੰ ਸਮਝਦੇ ਸੀ, ਫਿਰ ਗਾਉਂਦੇ ਸੀ। ਸ਼ੀਲਾ ਭਾਟੀਆ ਨੇ ਆਪਣਾ ਇੱਕ ਗੀਤ ਇੱਕ ਵਾਰੀ ਇੱਕ ਆਪਣਾ ਨਾਟਕ ਸੀ ਉਹਨਾਂ ਦਾ ਗੀਤ ਨਾਟਕ, ਉਹਦੇ ਵਿੱਚ ਉਹਨਾਂ ਨੇ ਵਾਦੀ ਦੀ ਗੂੰਜ ਨਾਂ ਦੇ ਨਾਟਕ ਵਿੱਚ Surinder Kaur ਨੇ ਗਾਇਆ, ਜਿਹੜਾ ਕਿ ਬਹੁਤ ਪਸੰਦ ਕੀਤਾ ਗਿਆ।
ਤੇ 1964 ਵਿੱਚ Surinder Kaur ਇੰਗਲੈਂਡ ਵੀ ਗਏ, ਜਿੱਥੇ ਉਹਨਾਂ ਨੇ ਆਪਣਾ ਜਿਹੜਾ ਪੰਜਾਬੀ ਕਲਚਰ ਦਾ ਜਿਹੜਾ ਕਲਚਰਲ ਇੱਕ ਡੈਲੀਗੇਟ ਗਿਆ ਸੀ, ਜਿਹਦੇ ਵਿੱਚ ਉਹ ਗਏ ਔਰ ਉਹਨਾਂ ਨੇ ਪੰਜਾਬੀ ਕਲਚਰ ਨੂੰ ਬਹੁਤ ਸਿਖਰਾਂ ਤੇ ਪਹੁੰਚਾਇਆ। ਤੇ ਅੰਤ 'ਚ ਲੇਖਕ ਨੇ ਦੱਸਿਆ ਵੀ ਇਹ ਕੈਨੇਡਾ, ਅਮਰੀਕਾ, ਇੰਗਲੈਂਡ, ਰੂਸ, ਕੀਨੀਆ, ਚੀਨ, ਮਲਾਇਆ ਤੇ ਮੱਧ ਏਸ਼ੀਆਈ ਦੇਸ਼ਾਂ ਦੇ ਵਿੱਚ ਉਹਨਾਂ ਦੇ ਘਰਾਂ ਵਿੱਚ ਵੀ ਤੇ ਪੰਜਾਬੀਆਂ ਦੀ ਆਵਾਜ਼ ਦੇ ਘਰਾਂ ਵਿੱਚ Surinder Kaur ਦੀ ਆਵਾਜ਼ ਗੂੰਜਦੀ ਰਹਿੰਦੀ ਸੀ ਤੇ ਉਹ ਆਪ ਵੀ ਗਏ ਸੀ। ਉਹਨਾਂ ਦੀ ਆਵਾਜ਼ ਵਿੱਚ ਸਾਡੇ ਪੂਰਵਜਾਂ ਦਾ ਖਜ਼ਾਨਾ ਹੈ, ਸਾਡੀ ਸੰਗੀਤਕ ਵਿਰਾਸਤ ਹੈ। ਇਹ ਗੀਤ ਕੌਮ ਜਾਂ ਧਰਤੀ ਦੇ ਬੰਧਨਾਂ ਤੋਂ ਮੁਕਤ ਹਨ। ਜਦੋਂ ਭਾਰਤ ਤੇ ਪਾਕਿਸਤਾਨ ਇੱਕ ਦੂਜੇ ਲਈ ਨਫ਼ਰਤ ਨਾਲ ਉਬਲ ਰਹੇ ਸਨ, ਤਾਂ ਉਦੋਂ ਵੀ Surinder Kaur ਦੀ ਆਵਾਜ਼ ਜਿਹੜੀ ਹੈ ਉਹ ਦੋਵਾਂ ਦੇਸ਼ਾਂ ਦੇ ਵਿੱਚ ਸੁਣੀ ਜਾਂਦੀ ਸੀ। ਤਾਂ ਇਸ ਤਰ੍ਹਾਂ ਲੇਖਕ ਨੇ ਇਸ ਸਮੁੱਚੇ ਲੈਸਨ ਦੇ ਵਿੱਚ ਸਾਨੂੰ Surinder Kaur ਜੀ ਦੇ ਜੀਵਨ ਦੀਆਂ ਛੋਟੀਆਂ-ਛੋਟੀਆਂ ਇੱਕ ਦੋ ਘਟਨਾਵਾਂ ਤੇ ਉਹਨਾਂ ਦੇ ਪਰਿਵਾਰਕ ਜੀਵਨ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿੱਤੀ ਹੈ, ਜਿਸ ਤੋਂ ਅਸੀਂ Surinder Kaur ਜੀ ਦੇ ਸੁਭਾਅ ਬਾਰੇ ਸਹਿਜੇ ਹੀ ਅੰਦਾਜ਼ਾ ਲਾ ਸਕਦੇ ਹਾਂ ਤੇ ਉਹਨਾਂ ਦੀਆਂ ਪ੍ਰਾਪਤੀਆਂ ਬਾਰੇ ਵੀ ਸਾਨੂੰ ਸੰਖੇਪ ਵਿੱਚ ਜਾਣਨ ਦਾ ਮੌਕਾ ਮਿਲਦਾ ਹੈ। ਤੇ ਹਰਫ਼ ਪੰਜਾਬੀ ਨਾਲ ਜੁੜੇ ਦਰਸ਼ਕਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਇਸ ਚੈਨਲ ਦੇ ਜ਼ਰੀਏ ਇਸ ਪ੍ਰਸ਼ਨ Surinder Kaur ਜੀ ਬਾਰੇ ਜਾਣਿਆ। ਬਹੁਤ ਬਹੁਤ ਧੰਨਵਾਦ।